ਕੁਝ ਪੁੱਤ ਦੀ ਮੌਤ ਨੇ ਮੰਗ ਲਿਆ, ਤਿੰਨ ਸਾਲਾਂ ਨੇ ਸਿਖਾਇਆ, ਉਹਨਾਂ ਸਤਵੰਜਾ ਸਾਲਾਂ 'ਚ। ਕਿਹੋ ਜਿਹੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹਟਾਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਮੀਆਂ ਬੀਵੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਂਦੇ ਆ ਪੁੱਤ ਦੇ ਇਨਸਾਫ ਦੀ ਖਾਤਰ, ਇਹ ਸਾਰੇ ਐਮਐਲਏ ਹੇੜ ਹੇੜ ਦੰਦ ਕੱਢਦੇ ਦੂਰ ਦੀ ਤੁਰ ਜਾਂਦੇ। ਇਹਨਾਂ ਨੇ ਕੁਛ ਨਹੀਂ ਲਿਖਿਆ ਵੀਰੋ। ਹਾਲੇ ਅੱਜ ਮੌਤ ਹੋਈ ਹੈ, ਕੱਲ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ। ਭਾਈ ਸੁਖਵਿੰਦਰ ਸਿੰਘ,
ਤੁਸੀਂ ਲਾਓ ਸੁਖਵਿੰਦਰ ਲਵਾਈ ਮੈਂ ਸੁਖਵਿੰਦਰ ਆ ਬੈਗ ਲਵਾਓ।
ਦੀ ਅਣਟਾਈਮਲੀ ਹੋਈ ਮੌਤ ਦੇ ਸਬੰਧ ਵਿੱਚ ਪਿੰਡ ਸਹਿਣਾ ਦੇ ਨਗਰ ਨਿਵਾਸੀ, ਸਮੁੱਚੇ ਇਲਾਕੇ ਚੋਂ ਕਿਸਾਨ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ, ਪ੍ਰੈਸ ਵਾਲੇ ਵੀਰ, ਸਾਰੇ ਜਿੰਨੇ ਤੁਸੀਂ ਪਹੁੰਚੋ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਸੱਚ ਜਾਣਿਓ, ਜਦੋਂ ਫੋਨ ਦੇ ਜ਼ਰੀਏ ਕੱਲ੍ਹ ਇਹ ਮੰਦਭਾਗੀ ਖਬਰ ਪਹੁੰਚੀ, ਇੱਕ ਵਾਰੀ ਫੇਰ ਤੋਂ ਦਿਲੋਂ ਦਿਮਾਗ ਦੇ ਉੱਤੇ ਉਹੀ ਕਾਲੀ ਸ਼ਾਮ ਉਨੱਤੀ ਮਈ ਦੀ ਅੱਖਾਂ ਦੇ ਸਾਹਮਣੇ ਆਉਣ ਲੱਗੀ। ਅਸੀਂ ਘਰ ਦੇ ਵਿੱਚ ਬੈਠੇ ਹਾਂ, ਸਹਿਜੇ ਹੀ ਸ਼ੁਭਦੀਪ ਦੀ ਮਾਂ ਕਹਿੰਦੀ ਹੈ, ਇਹ ਵੀ ਚਲਾ ਗਿਆ, ਆ ਵੀ ਵਗ ਗਿਆ। ਵੀਰੋ, ਇਹ ਗਿਣਤੀ ਅਸੀਂ ਕਦੋਂ ਤੱਕ ਕਰਦੇ ਰਵਾਂਗੇ? ਜਿਹੜਾ ਨੌਜਵਾਨ ਸਰਕਾਰ ਦੀਆਂ ਅੱਖਾਂ ਦੇ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਕੋਸ਼ਿਸ਼ ਕਰਦਾ ਹੈ, ਉਸੇ ਦਾ ਸਿਰ ਕਲਮ ਕਰ ਦਿੱਤਾ ਜਾਂਦਾ। ਮੈਂ ਉਨਾਹਠ ਸਾਲ ਦੀ ਉਮਰ ਭੋਗ ਚੁੱਕਿਆ, ਪਰੰਤੂ ਜਿੰਨਾ ਕੁਝ ਪੁੱਤ ਦੀ ਮੌਤ ਨੇ ਮੰਗ ਲਿਆ, ਤਿੰਨ ਸਾਲਾਂ ਨੇ ਸਿਖਾਇਆ, ਉਹਨਾਂ ਸਤਵੰਜਾ ਸਾਲਾਂ 'ਚ। ਕਿਹੋ ਜਿਹੇ ਹਾਲਾਤ ਇੱਕ ਕਤਲ ਤੋਂ ਬਾਅਦ ਉਹਦਾ ਪਰਿਵਾਰ ਹਟਾਉਂਦਾ ਕਿ ਸਾਡੇ ਪੰਜਾਬ ਦੇ ਵਿੱਚ ਕਤਲ ਤੋਂ ਛੋਟੀ ਕੋਈ ਸਜ਼ਾ ਹੀ ਨਹੀਂ ਹੈਗੀ। ਰੰਜਿਸ਼ਾਂ ਸਾਡੀਆਂ ਲੱਖ ਹੋ ਸਕਦੀਆਂ, ਹਰ ਇੱਕ ਬੰਦਾ ਔਗਣਾਂ ਨਾਲ ਭਰਿਆ ਹੁੰਦਾ, ਕੋਈ ਨਾ ਕੋਈ ਗਲਤੀ ਹੋ ਜਾਂਦੀ ਹੈ ਕਿਤੇ ਨਾ ਕਿਤੇ, ਪਰ ਕੀ ਇਹਨਾਂ ਸਭ ਕੁਝ ਦੀ ਸਜ਼ਾ ਇੱਕੋ ਹੀ ਪਿਸਤੌਲ, ਕਤਲ, ਬਸ ਇੱਥੋਂ ਇੱਥੋਂ ਕੋਈ ਬਹਿ ਕੇ ਗੱਲ ਕਰਨ ਦਾ ਸਮਾਂ, ਕੋਈ ਧਿਆਨ ਲਵਾ ਕੇ ਚਾਰ ਬੰਦੇ ਇਕੱਠੇ ਕਰਕੇ ਸਰਕਾਰੇ ਦਰਬਾਰੇ ਅਰਜ਼ੀ ਦੇ ਕੇ ਕੋਈ ਬਦਲ ਨਹੀਂ ਹੋਰ। ਕਿਉਂਕਿ ਬਦਲ ਇਸ ਕਰਕੇ ਨਹੀਂ, ਜਿਹੜਾ ਸਾਡਾ ਤੰਤਰ ਹੈ, ਜਿਹੜੇ ਲੋਕ ਅਸੀਂ ਚੁਣ ਕੇ ਅਕਾਲੀ ਕਾਂਗਰਸੀਆਂ ਤੋਂ ਦੁਖੀ ਹੋ ਕੇ ਸਾਡੇ ਮਨ ਦੇ ਵਿੱਚ ਇਹ ਗੱਲ ਆਈ ਸੀ, ਸ਼ਾਇਦ ਇਹਨਾਂ ਰਜਵਾੜਿਆਂ ਤੋਂ ਖਹਿੜਾ ਛੁੱਟੂਗਾ ਤੇ ਆਮ ਘਰਾਂ ਦੇ ਜਵਾਕ ਭੇਜਦੇ ਆ, ਸ਼ਾਇਦ ਕੋਈ ਜਾ ਕੇ ਚੱਜ ਦੀ ਗੱਲ ਕਰਨਗੇ। ਪਰ ਇਹਨਾਂ ਨੇ ਕੀ ਕੀਤਾ ਆ ਤੁਹਾਡੇ ਸਾਹਮਣੇ ਆ।
ਅਸੀਂ ਮੀਆਂ ਬੀਵੀ ਵਿਧਾਨ ਸਭਾ ਦੇ ਬਾਹਰ ਕੇ ਜਾ ਕੇ ਬੈਠ ਜਾਂਦੇ ਹਾਂ ਪੁੱਤ ਦੇ ਇਨਸਾਫ ਦੀ ਖਾਤਰ। ਇਹ ਸਾਰੇ ਐਮਐਲਏ ਹੇੜ ਹੇੜ ਦੰਦ ਕਰਦੇ ਦੂਰ ਦੀ ਤੁਰ ਜਾਂਦੇ। ਇਹਨਾਂ ਨੇ ਕੁਛ ਨਹੀਂ ਲਿਖਿਆ ਸੀ। ਹਲੇ ਅੱਜ ਮੌਤ ਹੋਈ ਹੈ, ਕੱਲ ਨੂੰ ਤੁਹਾਡੇ ਮਜ਼ਾਕ ਵੀ ਉੱਡਣਗੇ। ਉਹ ਸਾਡੀ ਭੈਣ ਜਿਹੜੀ ਅੱਜ ਵਿਧਵਾ ਹੋਈ ਹੈ, ਹਮਦਰਦੀ ਦੀ ਜਗ੍ਹਾ ਤੇ ਉਹਦੇ ਖੁੱਜਾਂ ਲੱਗਣਗੀਆਂ, ਚੋਟਾਂ ਲੱਗਣਗੀਆਂ, ਹਰ ਜਗ੍ਹਾ ਦੇ ਉੱਤੇ ਉਹਨੂੰ ਜਲੀਲ ਕੀਤਾ ਜਾਊਗਾ। ਉਹਨੇ ਬੱਚੀ ਨੇ ਕੋਰਟਾਂ ਭੁਗਤਣੀਆਂ, ਮੁਕੱਦਮੇ ਲੜਨੇ ਆ। ਤੁਸੀਂ ਦੇਖੋ, ਹਲੇ ਤਾਂ ਇਹ ਸ਼ੁਰੂਆਤ ਹੈ। ਮੈਂ ਤੁਹਾਡੇ ਕੋਲੇ ਕੁਝ ਮੈਂ ਪੁੱਤ ਦੇ ਸੰਘਰਸ਼ ਲੜਨ ਦੇ ਵਿੱਚ ਕੁਝ ਮੇਥੋਂ ਗਲਤੀਆਂ ਹੋਈਆਂ ਨੇ, ਮੈਂ ਤੁਹਾਨੂੰ ਦੱਸਣ ਆਇਆ। ਤੁਸੀਂ ਇਹੋ ਜਿਹੇ ਫੈਸਲੇ ਨਾ ਕਰੋ ਜਿਹੋ ਜਿਹੇ ਮੈਂ ਕਰ ਗਿਆ। ਮੇਰਾ ਮਜ਼ਾਕ ਉਡਾਉਂਦੇ ਆ ਤੁਹਾਡੇ ਮੀਤ ਹੇਅਰ ਵਰਗੇ। ਜਦੋਂ ਗੱਲ ਕਤਲਾਂ ਦੀ ਚੱਲਦੀ ਹੈ, ਉਹ ਦੂਜੀਆਂ ਸਰਕਾਰਾਂ ਨਾਲ ਅੰਕੜੇ ਦਿੰਦਾ, ਕਹਿੰਦਾ ਦੋ ਕਤਲ ਰੋਜ਼ ਦਾ ਪੰਜਾਬ ਦੀ ਕਾਂਗਰਸ ਦੀ ਐਵਰੇਜ ਸੀ। ਉਹ ਭਾਈ ਫਿਰ ਉਹ ਮਾੜੇ ਕਰਕੇ ਤੁਹਾਨੂੰ ਲੈਂਦਾ ਸੀ, ਤੁਸੀਂ ਤਾਂ ਘਟਾ ਦਿਓ। ਤੁਸੀਂ ਸਾਰਿਆਂ ਨੇ ਸਮਝੌਤੇ ਕਰ ਲਏ, ਤੁਸੀਂ ਤਾਂ ਉਤੋਂ ਵੀ ਤੁਸੀਂ ਤਾਂ ਦਸ ਬਾਰਾਂ ਤੇ ਲੈ ਗਏ ਇਸ ਐਵਰੇਜ ਨੂੰ। ਔਰ ਮਾਰਦੇ ਵੀ ਕਿਹੜਾ ਹੋ? ਕਤਲ ਹੁੰਦਾ ਕੋਈ ਮੇਰੇ ਵਰਗੇ ਬੁੱਢੇ ਠੇਰੇ ਤੇ ਗੋਲੀ ਮਾਰ ਕੇ ਡੰਗ ਲੈ ਜਾਂਦਾ। ਉਹ ਤੁਸੀਂ ਸਾਡਾ ਉਹ ਚਮਕਦਾ ਹੀਰਾ ਮਾਰਦੇ ਹੋ, ਜਿਹਨੇ ਹਲੇ ਦੁਨੀਆ ਨੂੰ ਰੋਸ਼ਨ ਕਰਨਾ ਹੁੰਦਾ, ਜਿਹੜਾ ਹਲੇ ਆਪਦੇ ਸ਼ੁਰੂਆਤੀ ਪੜਾਵਾਂ ਤੇ ਹੁੰਦਾ। ਤੁਸੀਂ ਚੁਣ ਚੁਣ ਕੇ ਸਾਡੇ ਉਹਨਾਂ ਨੂੰ ਮਾਰਦੇ। ਤੁਸੀਂ ਦੀਪ ਸਿੱਧੂ ਨੂੰ ਮਾਰਿਆ, ਤੁਸੀਂ ਸੰਦੀਪ ਨੰਗਲ ਅੰਬੀਆਂ ਨੂੰ ਮਾਰਿਆ, ਤੁਸੀਂ ਮੇਰੇ ਪੁੱਤ ਨੂੰ ਮਾਰਿਆ। ਉਹ ਯਾਰ ਕਿੰਨੇ ਕੁ ਕਤਲ ਗਿਣਾਵਾਂ, ਹੁਣ ਤਾਂ ਲਿਸਟ ਏਡੀ ਲੰਮੀ ਹੋ ਜਾਂਦੀ ਹੈ ਕਤਲਾਂ ਦੇ ਨਾਂ ਗਿਣਦਿਆਂ ਗਿਣਦਿਆਂ। ਔਰ ਸਾਡੇ ਚੁਣੇ ਹੋਏ ਨੁਮਾਇੰਦੇ ਕੀ ਕਹਿੰਦੇ ਆ? ਇਹ ਇੱਕ ਐਵਰੇਜ ਹੈ, ਲਾ ਐਂਡ ਆਰਡਰ ਦੇ ਵਿੱਚ ਕਹਿੰਦੇ ਕੋਈ ਫਰਕ ਨਹੀਂ ਹੈ। ਹੁਣ ਏਡਾ ਵੱਡਾ ਕਤਲ ਹੋ ਗਿਆ, ਜਸਟਿਸ ਕਾਹਦਾ ਹੈ? ਜਸਟਿਸ ਕਾਹਦਾ ਕਿ ਸਾਨੂੰ ਸੁਖਵਿੰਦਰ ਬਾਈ ਮਿਲ ਜੂਗਾ? ਨਹੀਂ ਮਿਲਣਾ ਨਾ। ਜਦੋਂ ਮਿਲਣਾ ਹੀ ਨਹੀਂ, ਫਿਰ ਜਸਟਿਸ ਕਾਹਦਾ ਮਿਲੂਗਾ ਸਾਨੂੰ? ਅਸੀਂ ਚਾਹੁੰਦੇ ਹਾਂ ਸਿਸਟਮ 'ਚ ਸੁਧਾਰ ਦੀ ਗੱਲ। ਅਸੀਂ ਚਾਹੁੰਦੇ ਹਾਂ ਇਹਨਾਂ ਦੀ ਸਜ਼ਾ ਜਿਹੜੀ ਉਹਨੂੰ ਢੁਕਵੀਂ ਕੀਤਾ ਜਾਵੇ। ਜਿਹੜੀ ਕਿ ਕਤਲ ਦੀ ਸਜ਼ਾ ਕੀ ਹੈ? ਤਿੰਨ ਸੌ ਦੋ ਦਾ ਪਰਚਾ ਦਰਜ ਹੋ ਜੂ, ਜਿਮਨੀਆਂ ਲਿਖਣਗੇ, ਲੱਲਾ ਭਾਬਾ ਕਰਕੇ ਅਦਾਲਤ 'ਚ ਰੱਖ ਦੇਣਾ। ਉਦੋਂ ਮਗਰੋਂ ਪੰਜ ਸਾਲਾਂ ਬਾਅਦ ਤਾਂ ਕਾਨੂੰਨ ਕਹਿੰਦੇ ਜੇ ਉਹ ਸਰਕਾਰੀ ਵਕੀਲ ਆਪਦਾ ਵੀ ਨਾ ਕਰੇ, ਸਰਕਾਰ ਵਕੀਲ ਦੇ ਕੇ ਉਹਦੀ ਜ਼ਮਾਨਤ ਕਰ ਦਿੰਦੀ। ਜਦ ਇੱਕ ਪਾਸੇ ਬਾਈ ਸੁਖਵਿੰਦਰ ਦਾ ਪਰਿਵਾਰ ਰੁਲ ਗਿਆ, ਦੂਜੇ ਪਾਸੇ ਨੇ ਚਾਰ ਸਾਲ ਜੇਲ੍ਹ ਚ ਲਾਉਂਦੇ, ਉਦੋਂ ਮਗਰੋਂ ਫੇਰ ਆਜੂ, ਐ ਨਹੀਂ ਪਤਾ ਉਹ ਤੋਂ ਪਹਿਲਾਂ ਜੇਲ੍ਹ ਨਹੀਂ ਹੈਗੀ, ਅੱਗੇ ਹੋਸਟਲ ਨੇ, ਉੱਥੇ ਆਕਾ ਬੈਠੇ ਨੇ ਜੱਗੂ ਭਗਵਾਨਪੁਰੀਏ ਵਰਗੇ, ਲਾਰੈਂਸ ਵਰਗੇ, ਪਤਾ ਨਹੀਂ ਹੁਣ ਤੱਕ ਕਿੰਨੇ ਲੋਕ ਨੇ, ਹੁਣ ਤਾਂ ਗਿਣੇ ਵੀ ਨਹੀਂ ਜਾਂਦੇ ਕਿੰਨੇ ਬੈਠੇ ਆ। ਇੱਕ ਕਤਲ ਤੋਂ ਬਾਅਦ ਹੁਣ ਗੈਂਗਸਟਰਵਾਦ ਨਹੀਂ ਹੈਗਾ, ਪੇਸ਼ਾ ਬਣ ਗਿਆ, ਧੰਦਾ ਬਣ ਗਿਆ, ਜਿਹਦੇ ਵਿੱਚ ਸਾਡੇ ਰਾਜਨੀਤਿਕ ਲੋਕ ਰਲੇ ਹੋਏ ਨੇ। ਤੁਹਾਡੇ ਸਾਹਮਣੇ ਮੈਂ ਦੱਸਦਾ, ਜਿਹੜੀ ਅੱਜ ਦੀ ਇਹ ਘਟਨਾ ਹੋਈ ਹੈ, ਤੁਸੀਂ ਮੇਰੇ ਪੁੱਤ ਦੀ ਘਟਨਾ ਦੇ ਨਾਲ ਕੰਪੈਰੀਜ਼ਨ ਕਰਕੇ ਦੇਖੋ, ਸੇਮ ਹੈ। ਇਲੈਕਸ਼ਨ ਹੁੰਦੇ ਆ, ਚੰਡੀਗੜ੍ਹ ਇਕੱਲਾ ਛੱਡਤਾ, ਮੈਂ ਐਸਐਸਪੀ ਨੂੰ ਜਾ ਕੇ ਮਿਲਿਆ, ਉਹਨੂੰ ਘਰੇ ਲਿਆ ਕੇ ਤਾਂ ਛੱਡ ਦਿਓ ਜੀ, ਰਾਤ ਨੂੰ ਛੱਡਤਾ।
ਕਿਸੇ ਦੀ ਗੱਲ ਨਹੀਂ ਸੁਣੀ। ਫਿਰ ਉਸ ਤੋਂ ਮਗਰੋਂ ਸਿਕਿਉਰਿਟੀ ਵਿਡਰਾ ਕਰਤੀ, ਨਿਹੱਥਾ ਕਰਤਾ। ਸੁਖਵਿੰਦਰ ਬਾਈ ਦਾ ਅਸਲਾ ਜਮ੍ਹਾਂ ਕਰ ਲਿਆ, ਨਿਹੱਥਾ ਕਰਤਾ। ਇਹ ਮਗਰ ਲੱਗੇ ਹੋਏ ਨੇ। ਪਹਿਲਾਂ ਉਹ ਤੋਂ ਸਭ ਕੁਝ ਵਿਡਰਾ ਕਰਦੇ ਆ, ਫਿਰ ਜਦੋਂ ਉਹਨੂੰ ਦੇਖਦੇ ਵੀ ਹੁਣ ਜਮਾ ਕੱਲਾ, ਹੁਣ ਜਦੋਂ ਹੁਣ ਜਿਹੜਾ ਮਰਜ਼ੀ ਦੁੱਖੀ ਦਾ ਗੈਂਗਸਟਰ ਭੇਜ ਦਿਓ, ਉਹ ਗੋਲੀ ਮਾਰ ਕੇ ਤੁਰ ਜੂ। ਹੁਣ ਵੀਰੋ, ਜਿਹਦੇ ਨਾਲ ਤਾਂ ਹੁੰਦੀ ਹੈ ਲਾਗ ਡਾਟ, ਵੇਲਾ ਕਵੇਲਾ ਦੇਖ ਕੇ ਲੰਘ ਜਾਂਗੇ, ਘਰ ਮੂਰਤੀ ਨਾ ਜਾਵਾਂਗੇ, ਕੱਲੇ ਕੱਲੇ ਨਾ ਜਾਵਾਂਗੇ। ਹੁਣ ਜਿਹਦਾ ਐ ਨਹੀਂ ਪਤਾ ਤੁਸੀਂ ਪੰਜਾਹ ਜਣੇ ਫੜੋ, ਕਿਹੜਾ ਪਿਸਤੌਲ ਕੱਢੂ, ਕੱਢ ਕੇ ਗੋਲੀ ਮਾਰ ਦੂ, ਉਹਦਾ ਕੀ ਹੱਲ ਹੈ ਬਾਈ? ਕਾਹਦੇ ਤੋਂ ਬਚਤ ਕਰਾਂਗੇ? ਇਹਨਾਂ ਦਾ ਮਾਹੌਲ ਹੀ ਉਹਦਾ ਸਿਰਜਤਾ। ਹਰੇਕ ਲੀਲੀ ਬਿੱਲੀ ਹੈ ਜਿਹੜੀ ਹਰੇਕ ਕੋਲੇ ਪਿਸਤੌਲ ਹੈ, ਕੰਮ ਕੋਈ ਹੈ ਨਹੀਂ, ਹਰਾਮ ਦਾ ਖਾਣਾ ਚੌਵੀ ਘੰਟੇ। ਔਰ ਸਭ ਤੋਂ ਵੱਧ ਨਿਗਾਹ ਕਿੰਨਾ ਤੇ ਹੈ? ਜਿਹਦੇ ਜਵਾਕ ਚੰਗੀ ਲਾਈਨ ਤੇ ਹੈ, ਜਿਹਦਾ ਜਵਾਕ ਚਾਰ ਪੈਸੇ ਕਮਾ ਕੇ ਘਰੇ ਵੜਦਾ, ਉਹਦੀ ਮੌਤ ਸਭ ਤੋਂ ਨੇੜੇ ਹੈ। ਇਹ ਚਾਹੁੰਦੇ ਹੀ ਇਹੀ ਹੈ। ਹੁਣ ਮੈਨੂੰ ਐ ਦੱਸੋ, ਗੈਂਗਸਟਰਵਾਦ ਤੇ ਨਸ਼ੇ ਦੇ ਤਸਕਰ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਆ। ਜੇ ਤੁਸੀਂ ਕਹੋਗੇ ਨਸ਼ਾ ਬੰਦ ਹੋ ਜੂ, ਗੈਂਗਸਟਰ ਰਹਿਣਗੇ, ਜਾਂ ਗੈਂਗਸਟਰ ਰਹਿਣਗੇ ਤਾਂ ਨਸ਼ਾ, ਇਹ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਨਸ਼ਾ ਵੇਚਦਾ ਕੌਣ ਹੈ? ਛਿੱਤਰ ਵਾਲਾ ਬੰਦਾ ਤਾਂ ਨਸ਼ਾ ਵੇਚਦਾ। ਮੇਰੇ ਵਰਗਾ ਲੈ ਕੇ ਤੂੰ ਤਾਂ ਇੱਥੇ ਜਾ ਕੇ ਬਾਹਰ ਨੂੰ ਪਤਾ ਤੁਹਾਨੂੰ ਮੁਲਾਜ਼ਮ ਜਾ ਕੇ। ਸੋ ਦੋਨੇ ਚੀਜ਼ਾਂ ਆਪਸ ਦੇ ਵਿੱਚ ਜੁੜੀਆਂ। ਬੜੇ ਤਰੀਕੇ ਦੇ ਨਾਲ ਜੇਲ੍ਹਾਂ ਦੇ ਵਿੱਚੋਂ ਇਹ ਸਾਰੇ ਸਿਸਟਮ ਨੂੰ ਮੈਨੂਪੂਲੇਟ ਕੀਤਾ ਜਾਂਦਾ। ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਖੁੰਢੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ। ਮੈਂ ਕਹਿੰਦਾ ਕਿ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜੇ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ, ਜਿਹੜਾ ਮੇਰੇ ਖੁਸ਼ ਹੈ, ਜਦੋਂ ਤੁਸੀਂ ਉੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਚੱਲੀਆਂ ਦਫ਼ਤਰਾਂ ਦੇ ਗੇੜੇ ਮਾਰਨ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, ਪੱਚੀ ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ, ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ ਦਿਓ। ਦੁਖੀ ਨੇ, ਦੁਨੀਆ ਉਜੜੀ ਹੈ ਇਹਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ। ਆਹ ਤਾਂ ਅਸੀਂ ਇਹੋ ਜਿਹੇ ਭੰਡਾਂ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਿਓ, ਮੀਤ ਹੇਅਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ। ਉਹ ਬਾਈ, ਜਿਹੜਾ ਮੇਰੇ ਪੁੱਤ ਦੇ ਕਤਲ ਦੇ ਵਿੱਚ ਸੀ, ਜਿਹੜੇ ਬੰਦੇ ਨੇ ਇਹ ਗੱਲ ਲਿਖੀ ਸੀ ਕਿ ਅੱਜ ਮਾਨਸਾ 'ਚ ਹਨੇਰੀ ਆਊਗੀ, ਉਹ ਤੇ ਐਫ ਆਈ ਆਰ ਵੀ ਹੋਈ, ਪਰ ਆ ਤੁਹਾਡੇ ਚੁਣੇ ਹੋਏ ਲੀਡਰ ਨੇ ਉਹਨੂੰ ਗ੍ਰਿਫਤਾਰ ਵੀ ਕਰ ਲਿਆ ਏਅਰ ਅਥਾਰਟੀ ਨੇ, ਪਰ ਉੱਥੋਂ ਛੱਡਤਾ। ਅੱਜ ਤੱਕ ਪੁਲਿਸ ਨੇ ਮੈਨੂੰ ਇਹ ਨਹੀਂ ਦੱਸਿਆ ਵੀ ਉਹਨੂੰ ਕੇਸ ਤੋਂ ਬਾਹਰ ਕਰਤਾ ਕਿ ਉਹ ਅੰਦਰ ਹੈ। ਕਰਕੇ ਮੈਨੂੰ ਪਤਾ ਵੀ ਉਹਨੂੰ ਬਾਹਰ ਕਰਤਾ, ਕਲੀਨ ਚਿੱਟ ਦੇ ਦਿੱਤੀ, ਉਹ ਬੰਦਾ ਵਿਦੇਸ਼ ਵੀ ਨਿਕਲ ਗਿਆ। ਹਾਂ, ਪ੍ਰਮਾਤਮਾ ਜਿਹੜਾ ਮਰਜ਼ੀ ਸਜ਼ਾ ਦੇ ਦੇ, ਪਰ ਇਸ ਪੁਲਿਸ ਤੋਂ ਕੋਈ ਉਮੀਦ ਨਾ ਰੱਖਿਓ, ਕਿਉਂਕਿ ਪੁਲਿਸ ਦਾ ਆਪਣਾ ਕੋਈ ਵਜੂਦ ਨਹੀਂ ਹੁੰਦਾ, ਉਹ ਚੱਲਦੇ ਇਹਨਾਂ ਦੇ ਇਸ਼ਾਰਿਆਂ ਦੇ ਉੱਤੇ। ਮੈਂ ਮੇਰੇ ਪੁੱਤ ਦੇ ਕੇਸ ਨੂੰ ਲੈ ਕੇ ਕਈ ਵਾਰੀ ਇਹ ਗੱਲ ਮਹਿਸੂਸ ਕੀਤੀ ਹੈ, ਕਈ ਅਫਸਰਾਂ ਦੀਆਂ ਅੱਖਾਂ ਨਮ ਹੁੰਦੀਆਂ ਨੇ ਜਦੋਂ ਮੈਂ ਉਹਨਾਂ ਨੂੰ ਮਿਲਦਾ। ਉਹਨਾਂ ਨੂੰ ਬੇਹੱਦ ਦੁੱਖ ਵੀ ਹੈ ਇਸ ਗੱਲ ਦਾ ਵੀ ਯਾਰ ਇਸ ਬੰਦੇ ਨਾਲ ਬਹੁਤ ਮਾੜੀ ਹੋਈ ਹੈ। ਉਹ ਵੀਰੋ, ਜਦੋਂ ਅਸੀਂ ਲੇਬਰ ਕਲਾਸ ਤੋਂ ਉੱਠ ਕੇ ਜਿੱਥੋਂ ਤੱਕ।